ਜ਼ਿਲ੍ਹਾ ਸੰਗਰੂਰ ਦੇ ਪੋਵਾਨੀਗੜ੍ਹ ਦੇ ਨੇੜਲੇ ਪਿੰਡ ਰਾਮਗੜ੍ਹ 'ਚ ਤਕਰੀਬਨ 2 ਮਹੀਨੇ ਪਹਿਲਾਂ ਇੱਕ ਬਜ਼ੁਰਗ ਦੀਆਂ 40 ਬੱਕਰੀਆਂ ਕਨਕਦੀਰ ਨਾਂ ਨੂੰ ਅੱਗ ਲੱਗਣ ਕਾਰਨ ਮੱਚ ਗਈਆਂ ਸੀ ਜਿਸ ਤੋਂ ਬਾਅਦ ਬਜ਼ੁਰਗ ਦੇ ਅਥਰੂਆਂ ਨੇ ਸੋਸ਼ਲ ਮੀਡੀਆ ਤੇ ਪੂਰੇ ਪੰਜਾਬ ਨੂੰ ਝੰਡੋੜ ਕੇ ਰੱਖ ਦਿੱਤਾ ਸੀ ਜਿਸ ਤੋਂ ਬਾਅਦ ਵੱਖ-ਵੱਖ ਸੰਸਥਾਵਾਂ ਨੇ ਬਜ਼ੁਰਗ ਦੀ ਆਪਣੇ ਪੱਧਰ ਤੇ ਮਦਦ ਵੀ ਕੀਤੀ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਪਰਾਲੇ ਸਦਕਾ ਉਸ ਬਜ਼ੁਰਗ ਨੂੰ ਸਰਕਾਰੀ ਫੰਡ 'ਚੋਂ 8,30,000 ਰੁਪਏ ਦੀ ਵਿੱਤੀ ਰਾਸ਼ੀ ਸੰਗਰੂਰ ਦੀ ਵਿਧਾਇਕ ਨਰਿੰਦਰ ਕੌਰ ਭਰਾੜ ਦੀ ਅਗਵਾਈ ਹੇਠ ਸੌਂਪੀ ਗਈ ਜ ਬਜ਼ੁਰਗ ਮੋਹਨ ਸਿੰਘ ਦੇ ਅੱਖਾਂ ਚੋਂ ਖੁਸ਼ੀ ਦੇ ਅਥਰੂ ਆ ਗਏ ਅਤੇ ਉਸ ਨੇ ਪੰਜਾਬ ਦੇ ਮੁੱਖ ਮੰਤਰੀ ਭਗਵਾਨ ਸਿੰਘ ਮਾਨ ਸਮੇਤ ਵਿਧਾਇਕ ਨਰਿੰਦਰ ਕੌਰ ਭਰਾ ਦਾ ਜਿਲੋਂ ਧੰਨਵਾਦ ਕੀਤਾ ਅਤੇ ਕਿਹਾ ਕਿ ਮੇਰੇ ਜੀਵਨ ਚ ਮੁੜ ਖੁਸ਼ੀਆਂ ਵਾਪਸ ਆ ਗਈਆਂ ਮੈਂ ਅੱਜ ਤੁਸੀਂ ਇਹਨਾਂ ਗਰੀਬ ਪਰਿਵਾਰ ਦੇ ਲਈ ਸਹਾਰਾ ਬਣ ਕੇ ਆਏ ਹੋ ਇਹਨਾਂ ਦੀ 2 ਮਹੀਨੇ ਪਹਿਲਾਂ ਬੱਕਰੀਆਂ ਮੱਚੀਆਂ ਸੀਗੀਆਂ ਤੇ ਅੱਜ ਸਰਕਾਰੀ ਫੰਡ ਦੇ ਤਹਿਤ ਤਾਂ ਜਿਨ੍ਹਾਂ ਨੂੰ 20 ਹਜ਼ਾਰ ਦਿੱਤੀ ਗਈ ਹੈ ਕਹਿਣਾ ਚਾਹੁੰਦੇ ਆ ਬਿਲਕੁਲ ਤੁਹਾਡੇ ਯਾਦ ਹੋਊਗਾ ਮੀਡੀਆ ਤੇ ਵੀ ਕਾਫੀ ਵੀਡੀਓ ਜਿਹੜੀ ਵਾਇਰਲ ਹੋਈ ਸੀਗੀ ਤਕਰੀਬਨ 40 ਦੇ ਕਰੀਬ ਜਿਹੜੀਆਂ ਭੇਡਾਂ ਤੇ ਬੱਕਰੀਆਂ ਜਿਹੜੀਆਂ ਸਰਦਾਰ ਮਹਿੰਦਰ ਸਿੰਘ ਜੀ ਮੇਰੇ ਕੋਲ ਬਜ਼ੁਰਗ ਖੜੇ ਆ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਲਦੇ ਸੀ ਰੋਜ਼ ਆਪਣੀ ਉਹਨਾਂ ਨੂੰ ਤੇ ਆਪਣਾ ਘਰ ਦਾ ਜਿਹੜਾ ਗੁਜ਼ਾਰਾ ਜਿਹੜਾ ਰੋਜ਼ੀ ਰੋਟੀ ਚਲਾਉਂਦੇ ਸੀਗੇ ਸੋ ਅਚਾਨਕ ਉਸ ਟਾਈਮ ਕਿਉਂਕਿ ਮੌਸਮ ਸੀਜ਼ਨ ਦਾ ਸੀਗਾ ਤੇ ਜਿਹੜੀ ਅੱਗ ਲੱਗੀ ਤੇ ਉਹ ਅੱਗ ਆ ਜਿਹੜੀ ਇਹਨਾਂ ਦੇ ਬਾੜੇ ਤੱਕ ਜਿਹੜੀ ਪਹੁੰਚ ਗਈ ਤੇ ਉਹ ਜਿਹੜੀਆਂ 40 ਜਿਹੜੀਆਂ ਫੈਡਾਂ ਤੇ ਬੱਕਰੀਆਂ ਜਿਹੜੀਆਂ ਜਿਹੜੀਆਂ ਦਰਦਨਾਕ ਮੌਤ ਦੇ ਨਾਲ ਸੜਕੇ ਜਿਹੜੀ ਉਹਨਾਂ ਦੀ ਮੌਤ ਹੋਈ ਸੀਗੀ ਸੋ ਜਿਹੜਾ ਕਿ ਇੱਕ ਕੋਈ ਵੀ ਬੰਦਾ ਸੀ ਜਿਹੜਾ ਦੇਖ ਕੇ ਉਹਦਾ ਸੁਭਾਵਿਕ ਸੀ ਆਪਣੇ ਆਪ ਜਿਹੜਾ ਰੋਣ ਨਿਕਲ ਆਉਂਦਾ ਸੀ ਸੋ ਬਜ਼ੁਰਗਾਂ ਦੇ ਅੱਖਾਂ ਦੇ ਜਿਹੜੇ ਹੰਝੂ ਸੀ ਉਸ ਟਾਈਮ ਜਿਹੜਾ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ ਸੋ ਕਿਉਂਕਿ ਮੈਂ ਹਲਕਾ ਸੰਗਰੂਰ ਤੋਂ ਮੈਨੂੰ ਨੁਮਾਇੰਦਗੀ ਜਿਹੜੀ ਇਹਨਾਂ ਲੋਕਾਂ ਨੇ ਦਿੱਤੀ ਆ ਪਿੰਡ ਅਮਰ ਜਿਹੜਾ ਰਾਮਗੜ੍ਹ ਦੇ ਲੋਕਾਂ ਨੇ ਮੈਨੂੰ ਬਹੁਤ ਮਤ ਦੇ ਨਾਲ ਜਿਹੜਾ ਪਿੰਡੋ ਜਿਤਾ ਕੇ ਜਿਹੜਾ ਭੇਜਿਆ ਸੀ ਸੋ ਮੇਰਾ ਫਰਜ਼ ਹੈ ਮੈਂ ਸਾਡੀ ਡਿਊਟੀ ਹੈ ਸੋ ਮਾਨਯ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜਦੋਂ ਧਿਆਨ ਦੇ ਵਿੱਚ ਲਿਆਂਦਾ ਤੇ ਅਸੀਂ ਸਾਰਾ ਕੇਸ ਬਣਾ ਕੇ ਅਸੀਂ ਭੇਜਿਆ ਸੀਗਾ ਤੇ ਅੱਜ 2 ਮਹੀਨੇ ਬਾਅਦ ਜਿਹੜਾ ਇਹਨਾਂ ਨੂੰ ਪਰਿਵਾਰ ਨੂੰ ਜਿਹੜਾ 830000 ਦਾ ਜਿਹੜਾ ਚੈੱਕ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਇਹਨਾਂ ਨੂੰ ਜਿਹੜਾ ਅੱਜ ਮਾਲੀ ਮਦਦ ਹੈ ਜਿਹੜੀ ਸਹਾਇਤਾ ਦੇਣ ਦੇ ਲਈ ਅੱਜ ਆਏ ਆ ਤੇ ਨਾਲ ਹੀ ਜਿਹੜਾ ਕਿਉਂਕਿ ਉਹ ਅੱਗ ਨੇ ਨਾਲ ਦੇ ਘਰਾਂ ਤੱਕ ਵੀ ਮਾਰ ਕੀਤੀ ਸੀਗੀ ਗੁਰਚਰਨ ਸਿੰਘ ਜੀ ਖੜੇ ਆ ਜਿਨ੍ਹਾਂ ਦਾ ਸ਼ੈੱਡ ਸੀਗਾ ਜਿਹੜਾ ਉਹ ਡੈਮੇਜ ਹੋਇਆ ਸੀ ਉਹਨਾਂ ਨੂੰ 19500 ਦਾ ਜਿਹੜਾ ਚੈੱਕ ਇਹਨਾਂ ਦਾ ਤੇ ਕਰਾਜਦੀਪ ਸਿੰਘ ਨੌਜਟਾ ਤੋਂ ਉਹਨਾਂ ਜੀਨਾਂ ਦਾ ਜਿਹੜਾ ਕੁਪਾ ਤੇ ਹੋਰ ਵੀ ਕਾਫੀ ਨੁਕਸਾਨ ਹੋਇਆ ਸੀ तकरीबन 112000 ਰੁਪਿਆ ਦਾ ਜਿਹੜਾ ਚੈੱਕ ਉਹਨਾਂ ਦਾ ਅੱਜ ਜਿਹੜੇ ਤਿੰਨੇ ਪਰਿਵਾਰ ਨੇ ਉਹਨਾਂ ਨੂੰ ਅੱਜ ਜਿਹੜਾ ਚੈੱਕ ਦੇਣ ਦੇ ਲਈ ਅੱਜ ਪਿੰਡ ਦੇ ਵਿੱਚ ਮੈਂ ਬਤੌਰ ਜਿਹੜਾ ਵਿਧਾਇਕ ਹੋਰ ਮੇਰੇ ਨਾਲ ਸਾਰਾ ਪ੍ਰਸ਼ਾਸਨ ਜਿਹੜਾ ਪਹੁੰਚਿਆ ਸੀ ਜਿੱਤਾ ਅਸੀਂ ਕਹਿ ਸਕਦਾ ਤਾਂ ਜਾਨਵਰ ਪਾਲ ਦਾ ਪਰਿਵਾਰ ਵਾਗ ਉਹਨਾਂ ਦਾ ਚਲੋ ਬਚਾਉ ਨਹੀਂ ਕਰ ਸਕਦੇ ਤਾਂ ਅੱਜ ਲੱਗਦਾ ਕਿ ਕਿਤੇ ਨਾ ਕਿਤੇ ਪੈਸੇ ਨਾਲ ਪਰਵਾਹ ਦਿੱਖਾਈ ਦਿੰਦੀ ਆ ਆ ਦੇਖੋ ਮੈਂ ਜਦੋਂ ਹੁਣ ਆਈ ਤਾਂ ਬਜ਼ੁਰਗਾਂ ਦੇ ਅੱਖਾਂ 'ਚ ਹੰਝੂ ਫੇਰ ਆਏ ਤੇ ਇਹ ਦੁਬਾਰਾ ਫੇਰ ਇਹ ਜਿਹੜਾ ਰੋਣ ਲੱਗੇ ਕਿਉਂਕਿ ਹਾਲਾਂਕਿ ਪਿੱਛੇ ਜੇ ਕੁਝ ਲੋਕਾਂ ਨੇ ਵੀ ਕੁਝ ਜਿਹੜੀ ਮਦਦ ਕੀਤੀ ਸੀ ਇੱਕ ਜਿਹੜੀ ਸੰਸਥਾ ਸੀਗੀ ਉਹ 12 ਬੱਕਰੀਆਂ ਜਿਹੜੀਆਂ ਇਹਨਾਂ ਨੂੰ ਦੇਖ ਕੇ ਵੀ ਗਏ ਸੀਗੇ ਪਰ ਉਹਨਾਂ ਨਾਲ ਜਿਹੜਾ ਮੋਹ ਆ ਜਿਹੜਾ ਪਿਆਰ ਆ ਉਹ ਪੈਂਦਾ ਪਊਗਾ ਤੇ ਜਿਹੜਾ ਉਹਨਾਂ ਨਾਲ ਪਿਆਰ ਪਿਆ ਹੋਇਆ ਸੀਗਾ ਤੇ ਦਿਨ ਰਾਤ ਉਹਨਾਂ ਦੀ ਸੇਵਾ ਕਰਦੇ ਸੀ ਬੱਚਿਆਂ ਦੀ ਤਰ੍ਹਾਂ ਪਾਲਦੇ ਸੀਗੇ ਤੇ ਉਹ ਪਿਆਰ ਜਿਹੜਾ ਮੋਹ ਆ ਜਿਹੜਾ ਉਹ ਜ਼ਰੂਰ ਇਹਨਾਂ ਨੂੰ ਜਿਹੜਾ ਅੰਦਰੋਂ ਜਿਹੜਾ ਦਰਦ ਜਿਹੜਾ ਮਹਿਸੂਸ ਹੁੰਦਾ ਤੇ ਪਰ ਮੈਨੂੰ ਆਸ ਆ ਕਿ ਇਸ ਦੇ ਨਾਲ ਇਹ ਦੁਬਾਰਾ ਜਿਹੜਾ ਇਹਨਾਂ ਦੀ ਜਿਹੜੀ ਆਰਥਿਕ ਜਿਹੜੀ ਗੱਡੀ ਆ ਜਿਹੜੀ ਉਹ ਲੀ ਤੇ ਜ਼ਰੂਰ ਚੜੂਗੀ ਤੇ ਦੁਬਾਰਾ ਮੇਰੇ ਨਾਲ ਵਾਦਾ ਕੀਤਾ ਇਹਨਾਂ ਨੇ ਕਿ ਇਹ ਦੁਬਾਰਾ ਜਿਹੜੀਆਂ ਬੱਕਰੀਆਂ ਤੇ ਭੇਡਾਂ ਜਿਹੜੀਆਂ ਪਾਉਣਗੇ ਤੇ ਉਹ ਦੁਬਾਰਾ ਉਹੀ ਰੌਣਕ ਆ ਜਿਹੜੀ ਇੱਥੇ ਸਾਨੂੰ ਬਾੜੇ ਦੇ ਵਿੱਚ ਜਿਹੜੀ ਦਿਖਾਈ ਦੇਊਗੀ ਤੇ ਮੈਂ ਵਾਦਾ ਕੀਤਾ ਨਾਲ ਕਿ ਮੈਂ ਦੁਬਾਰਾ ਫੇਰ ਉਹਦੇ ਵਿੱਚ ਗੇੜਾ ਮਾਰ ਕੇ ਜਾਊਂਗੀ ਸੋ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਰੂਰ ਮੈਨੂੰ ਖੁਸ਼ੀ ਹੈ ਕਿ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਉਹ ਖੁਸ਼ੀ ਦੇਖ ਕੇ ਸਾਨੂੰ ਜਿਹੜੀ ਬਹੁਤ ਖੁਸ਼ੀ ਜਿਹੜੀ ਹੋਈ ਮੈਂ ਸਰ ਸੰਗ ਹੈ। ਮੈਂ ਸਰ ਜੀ ਅੱਜ ਤਕਰੀਬਨ 2 ਮਹੀਨੇ ਪਹਿਲਾਂ ਤੁਹਾਡੀਆਂ ਬੱਕਰੀਆਂ ਜਿਹੜੀਆਂ ਹੈਗੀਆਂ ਨੇ ਕੰਢੀ ਨਾਲੋਂ ਅਗਲੇ ਲੰਬੇ ਕਾਲ ਮਰ ਚੁੱਕੇ ਸਭਾ ਹੋ ਗਈਆਂ ਸੀ। ਹਾਂਜੀ ਹਾਂ। ਤੇ ਅੱਜ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਵਿੱਚ ਹੀ ਸਾਡਾ ਲਿੱਤੀ ਕੀ ਕਹਿਣਾ ਚਾਹੋਗੇ? ਇਹਨੂੰ ਬਹੁਤ ਧੰਨਵਾਦ ਹੈ ਜੀ ਇਹਦੇ ਸਰਕਾਰ ਦੇ ਜਿਹੜਾ ਦੋ ਵਾਰੀ ਦੀ ਭਰਾਜ ਘਰੇ ਆ ਗਈ। ਨਹੀਂ ਹਰੇਕ ਮੰਤਰੀ ਇੰਨੀ ਗੌਰ ਕਰਦਾ ਨਹੀਂ। ਤੇ ਨਹੀਂ ਇਹਨੇ ਗੌਰ ਕਰੀ। ਮਹਿਦਾ ਜਣੇ ਨੇ ਉਹਦੇ ਵੀ ਇੱਥੇ ਬਹਿ ਕੇ ਕਰਕੇ ਕੀਤੀ। ਅੱਜ ਵੀ ਇਹਨੂੰ ਘਰੇ ਆਉਣਾ ਪੈ ਗਿਆ। ਪਰ ਇਹਨੇ ਕੁ ਆਵਦਾ ਵਾਦਾ ਪੂਰਾ ਕਰਤਾ ਕਿਤੇ ਕਹਿੰਦੇ ਸੀ ਕਹਿੰਦੇ ਕੀ ਪਤਾ ਸਰਕਾਰ ਦਾ ਕਰੇ ਨਾ ਕਰੇ ਵੀਦਾਂ ਸਾਲਾਂ ਦੇ ਸਾਲ ਚੱਪ ਜਾਂਦੇ ਆ ਪਰ ਇਹਨੇ ਬਹੁਤ ਮਗਰਾ ਰੱਖਿਆ ਇਸ ਚੀਜ਼ ਦਾ ਸਰ ਪੈ ਜਿਹੜੇ ਐਮਐਲਏ ਕੌਣ ਨੇ ਹੈ ਐਮਐਲਏ ਕੌਣ ਬਰਾਜਤੀ ਜੀ ਸਦੂ ਹਾਂ ਜੀ ਕਿੰਨੀ ਮਿਤੀ ਸਾਈਟਾ ਕਿਹਨੀ ਦਿੱਤੀਗੇ ਤੁਹਾਨੂੰ ਅੱਜ ਚੈੱਕ ਸੌਂਪਿਆ ਗਿਆ ਅੱਜ ਇਹ ਦਿੱਤਾ ਗਿਆ ਜੀ 8 ਲੱਖ 30 ਹਜ਼ਾਰ ਦਾ ਠੀਕ ਹੈ ਹਾਂ 8 ਲੱਖ ਸਾਈਟਾ ਹੋਊਗੀ ਕਿਉਂਕਿ ਤੁਸੀਂ ਅੱਜ ਹਾਂ ਹਾਂ ਨੇ ਉਹਨਾਂ ਦੇ ਸਰਤੀ ਕੰਮ ਕਰਨਾ ਸੀਗਾ ਪਸ਼ੂ ਪਾਲੇ ਸੀ ਵਿਚਾਲੀ ਬੀਤੀ ਵਿੱਚੋਂ ਵੇਚ ਦਿਆਂਗੇ ਬਾਕੀ ਮਗਰ ਤਾਂ ਫੇਰ ਵਧੀ ਜਾਂਦੇ ਨੇ ਵੇਚਤੀਆਂ ਦੋ ਤਿੰਨ ਬਾਰਾਂ ਉਹਨੇ ਫੇਰ ਵੱਜ ਜਾਂਦੇ ਨੇ ਤਾਂ ਖੇਤੀ ਵਾਲਾ ਕੰਮ ਹੈ ਤਾਂ ਆਪਣੇ ਜੇ ਫਸਲ ਲੱਗ ਜੇ ਤਾਂ ਕੁਝ ਹੋ ਜਾਂਦਾ ਹੈ ਇਹ ਹੁਣ ਜਿਵੇਂ ਜਿਵੇਂ ਜੱਟ ਜ਼ਮੀਨ ਬੈ ਕਰਦੇ ਉਹਦੇ ਪੱਲੇ ਕੱਖ ਨਹੀਂ ਰਹਿੰਦਾ ਮੇਰਾ ਉਹ ਕੰਮ ਹੋ ਗਿਆ ਹਾਂ ਦੇ ਵਿੱਚ ਪੰਜਾਬ ਸਰਕਾਰ ਤੁਹਾਡੇ ਮਾੜੇ ਸਮੇਂ ਮੋਢੇ ਨਾਲ ਮੋਢਾ ਲਾ ਕੇ ਹੈ ਜੀ ਹਾਂ ਮੋਢੇ ਨਾਲ ਮੋਢਾ ਕਿ ਮੈਨੂੰ ਡਿੱਗੇ ਪੈਨੂੰ ਖੜਾ ਕਰ ਲਿਆ ਇਹਨੇ ਸਰਕਾਰ ਨੇ ਜਿਹੜੇ ਸਰਕਾਰ ਦਾ ਇਨਾ ਕੁ ਧੰਨਵਾਦ ਆ ਮੈਂ ਤਾਂ ਕਹਿੰਦਾ ਵੀ ਜਿੰਨਾ ਮੇਰਾ ਪਿੱਛਾ ਪੂਰਤਾ ਇਹਨਾਂ ਨੇ ਇਹਨਾਂ ਨਹੀਂ ਕਿਸੇ ਕੋਈ ਪੂਰਦਾ ਜੀ ਮਾਨ ਸਾਹਿਬ ਨੂੰ ਧੰਨਵਾਦ ਕਰਦੀ ਹਾਂ ਜੀ ਹਾਂ ਜੀ ਹਾਂ ਮਾਨ ਸਾਹਿਬ ਨੂੰ ਬਹੁਤ ਧੰਨਵਾਦ ਆ ਜਿਹੜੇ ਨੇ ਉੱਤੋਂ ਛੇਤੀ ਗੌਰ ਕਰਕੇ ਭੇਜਿਆ ਅੱਗੇ ਬਰਾਜਵੀਂ ਸਰੂਰ ਤੋਂ ਇਹਨੇ ਵੀ ਬਹੁਤ ਛੇਤੀ ਕਿਹਾ ਇਹਨੇ ਕਿਹਾ ਸੀ ਵੀ ਜਿੱਦੇ ਉੱਥੇ ਮੇਰੇ ਉਹ ਪਹੁੰਚ ਗਈ ਵੀ ਉਹਦੀ ਵਾਪਸ ਪੈਸੇ ਹੋਣਗੇ ਤਾਂ ਦੁਬਾਰਾ ਪੁੱਤਰਾ ਮੈਂ ਫਾੜੂਗਾ ਹਾਂ ਜੀ ਹਾਂ ਹੈ ਦੁਬਾਰਾ ਪਾੜੂਗੇ ਫਿਰ ਇਹਨਾਂ ਨੂੰ ਨਹੀਂ ਬੱਕਰੀਆਂ ਪਾਵਾਂਗੇ ਜੀ ਭੇਡਾਂ ਹੁਣ ਮੁੰਡਾ ਕਰਨ ਤੋਂ ਬਹੁਤ ਘੌਲ ਮੰਨਦੇ ਆ। ਉਹ ਤਾਂ ਬਲ ਖੜੀਆਂ ਦੀਆਂ। ਨਾ ਹੀ ਉਨੀ ਪੜ੍ਹਾਈ ਹੋਵੇ ਹੁਣ ਭੇਡਾਂ ਦੀ। ਤਾਂ ਦੁਬਾਰਾ ਘਰ ਚ ਰੋਣ ਕਾ ਲੱਗਣੀਆਂ ਸੀ। ਹਾਂ ਦੁਬਾਰਾ ਲੱਗਣੀਆਂ ਸੀ। ਤਾਂ ਕੰਮ ਕਰੇ ਇਸੇ ਬੱਕਰੀਆਂ ਨਾਲ। ਬਾਈ ਇਹਨਾਂ ਨਾਲ ਹੀ ਚੱਲਦਾ ਜੀ। ਤਿੰਨ ਪੀੜੀਆਂ ਹੋ ਗਈਆਂ ਜੀ ਸਾਡੇ। ਤੀਜੀ ਚ ਮੁੰਡਾ ਜਾਂਦਾ। ਤੀਜੀ ਚ ਮੁੰਡਾ ਬਾੜਦਾ ਸੀ। ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز